ਸਤਿ ਸ਼੍ਰੀ ਅਕਾਲ ਜੀ। ਫਿਰੋਜ਼ਪੁਰ ਤੋਂ ਹੁਸੈਨੀ ਵਾਲੇ ਦੇ ਚੜ੍ਹਦੇ ਪਾਸੇ ਜਿਹੜੇ ਗੱਟੀਆਂ ਪਿੰਡ ਨੇ, ਜੇ ਗੱਟੀ, ਰਾਜੋਕੇ ਆ, ਟਿੰਡੀ ਵਾਲਾ, ਹਜ਼ਾਰਾ ਆ, ਤਾਂ ਆਹ ਜਿਹੜਾ ਪੁਲ ਹੈ, ਪਿਛਲੇ ਦਿਨਾਂ 'ਚ ਤੁਸੀਂ ਚਰਚਾ ਹੀ ਸੁਣਿਆ ਹੋਊਗਾ ਕਿ ਪੁਲ ਜਿਹੜਾ ਉਹ ਇਸ ਪਾਸੋਂ ਯਾਨੀ ਪਾਕਿਸਤਾਨ ਵਾਲੀ ਸਾਈਡ ਤੋਂ ਟੁੱਟਣਾ ਸ਼ੁਰੂ ਹੋ ਗਿਆ ਸੀ। ਤਾਂ ਮੈਂ ਪਹਿਲਾਂ ਦਿਖਾ ਦਿਆਂ ਕਿ ਲੋਕ ਜਿਹੜੇ ਡੁੱਬੇ ਹੋਏ ਆ, ਉਹਨਾਂ ਵਾਸਤੇ ਰਾਸ਼ਨ ਪਾਣੀ ਲੈਣ ਵਾਸਤੇ ਜਿਹੜਾ ਹੈਗਾ, ਰਾਸ਼ਨ ਪਾਣੀ ਉਹਨਾਂ ਤੱਕ ਪਹੁੰਚਾਉਣ ਵਾਸਤੇ ਲੋਕ ਟਰੈਕਟਰ ਟਰਾਲੀਆਂ ਤੇ ਜਿਹੜੇ ਉਹ ਵੀ ਪਹੁੰਚ ਰਹੇ ਆ। ਸੋ ਲੋਕਾਂ ਨੂੰ ਬੜੀ ਜ਼ਿਆਦਾ ਜ਼ਰੂਰਤ ਜਿਹੜੀ ਉਹ ਪਾਣੀ ਦੀ ਹੈ, ਕਿਉਂਕਿ ਪਾਣੀ ਜਿਹੜਾ ਅੰਦਰਲਾ ਖਰਾਬ ਹੋ ਗਿਆ, ਪਾਣੀ ਲੋਕਾਂ ਦੇ ਬੋਰਾਂ ਦੇ ਵਿੱਚ ਪਾਣੀ ਜਿਹੜਾ ਦਰਿਆ ਦਾ ਪਾਣੀ ਪੈਣ ਕਰਕੇ ਪਾਣੀ ਖਰਾਬ ਹੋ ਗਿਆ। ਜਿਹੜਾ ਹਜਾਰੇ ਵਾਲਾ ਪੁਲ ਹੈ, ਇੱਥੇ ਫਿਰ ਆਪਾਂ ਖੜੇ ਆ। ਤਾਂ ਤੁਸੀਂ ਦੇਖੋ, ਪਹਿਲਾਂ ਇਹ ਪੁਲ ਜਿਹੜਾ ਇਸ ਪਾਸੋਂ ਟੁੱਟਾ ਸੀ, ਤਾਂ ਇਸ ਪਾਸੇ ਬੋਰੀਆਂ ਲਾ ਕੇ ਪੁਲ ਨੂੰ ਠੀਕ ਕੀਤਾ ਆ, ਤਾਂ ਦੂਜੇ ਪਾਸੋਂ ਪੁਲ ਵੀ ਜਿਹੜਾ ਉਹ ਟੁੱਟਣਾ ਸ਼ੁਰੂ ਹੋ ਗਿਆ। ਹੁਣ ਇਸ ਪਾਸਿਓਂ ਦੇਖੋ ਤੁਸੀਂ, ਪਾਣੀ ਜਦੋਂ ਘੁੰਮ ਕੇ ਆਉਂਦਾ ਤਾਂ ਆਹ ਜਿਹੜਾ ਉਹ ਪਹਿਲਾ ਪਾਸਾ ਹੈ ਜਿੱਧਰ ਬੋਰੀਆਂ ਲਾ ਕੇ ਪੁਲ ਜਿਹੜਾ ਉਹਨੂੰ ਠੀਕ ਕੀਤਾ ਸੀ, ਕਿਉਂਕਿ ਇਸ ਪਾਸੇ ਵੱਡੀ ਘੌਰ ਪੈ ਗਈ ਸੀ। ਪਾਣੀ ਜਿਹੜਾ ਪ੍ਰੈਸ਼ਰ ਦੇ ਨਾਲ ਜਦੋਂ ਨੂੰ ਵੱਜਦਾ ਤੇ ਇਹ ਪੁਲ ਆਰਮੀ ਨੇ ਪੁਲ ਬਣਾਇਆ ਸੀਗਾ, ਪਰ ਪੁਲ ਦਾ ਜਿਹੜਾ ਕੰਢਾ ਹੈ ਇਹ ਖੁਰਨਾ ਸ਼ੁਰੂ ਹੋ ਗਿਆ ਸੀ। ਕਾਫੀ ਡੂੰਘਾ ਜਿਹੜਾ ਇਹ ਪੁਲ ਹੈ, ਇਹ ਥੱਲੇ ਤੱਕ ਜਿਹੜਾ ਇਹਨੂੰ ਚੱਕ ਕੇ ਲਿਆਂਦਾ। ਇਹ ਪਾਸਾ ਤਾਂ ਠੀਕ ਹੋ ਗਿਆ, ਹੁਣ ਮੁਸੀਬਤ ਦੂਜੇ ਪਾਸੇ ਆ ਗਈ ਹੈ। ਇੱਧਰ ਦੇਖੋ ਤੁਸੀਂ, ਆਹ ਦੂਜੇ ਪਾਸੇ ਪੁਲ ਜਿਹੜਾ ਉਹ ਡਿੱਗਣਾ ਸ਼ੁਰੂ ਹੋ ਗਿਆ। ਆਹ ਦੇਖੋ, ਇੱਥੇ ਪੁਲ ਦਾ ਜਿਹੜਾ ਕੰਢਾ ਆ, ਜਿਹੜਾ ਫਿਰੋਜ਼ਪੁਰ ਵਾਲੀ ਸਾਈਡ ਤੋਂ ਜਿਹੜਾ ਪੁਲ ਦਾ ਕੰਢਾ ਹੈ, ਉਹ ਬਹਿਣਾ ਸ਼ੁਰੂ ਹੋ ਗਿਆ। ਆ ਰਾਤੋਂ ਰਾਤ ਆ ਥਾਂ ਥੱਲੇ ਬਹਿ ਗਈ ਆ, ਕਰੀਬ 2 ਫੁੱਟ ਥੱਲੇ ਜਗ੍ਹਾ ਬਹਿ ਗਈ ਆ। ਤੇ ਇੱਧਰ ਜਿਹੜੀ ਜਿਵੇਂ ਪਾਣੀ ਦੀ ਸਪੀਡ ਮੈਂ ਕੱਲ ਦੱਸੀ ਸੀ ਨਾ ਕਿ ਪਾਣੀ ਦੀ ਸਪੀਡ ਜ਼ਿਆਦਾ ਹੋਣ ਕਰਕੇ ਇੱਧਰੋਂ ਘੌਰ ਪੈਂਦੀ ਹੈ। ਘੌਰ ਪੈ ਕੇ ਥੱਲਿਓਂ ਜਦੋਂ ਘੁੰਮ ਕੇ ਆਉਂਦਾ ਹੈ ਤਾਂ ਪਾਣੀ ਜਿਹੜਾ ਉਹ ਇਸ ਮਿੱਟੀ ਨੂੰ, ਇਸ ਕੰਢੇ ਨੂੰ ਰੋੜ ਕੇ ਥੱਲੇ ਲੈ ਜਾਂਦਾ। ਤੁਸੀਂ ਦੇਖੋ, 2 ਫੁੱਟ ਥੱਲੇ ਬਹਿ ਗਿਆ। ਤਾਂ ਇਸੇ ਤਰੀਕੇ ਨਾਲ, ਕਿਉਂਕਿ ਇੱਥੋਂ ਦਰਿਆ ਜਿਹੜਾ ਉਹ ਘੱਟ ਤੋਂ ਘੱਟ 30-40 ਫੁੱਟ ਡੂੰਘਾ ਹੋਊਗਾ, ਤਾਂ ਪਾਣੀ ਜਿਹੜਾ ਉਹ ਸਾਰਾ ਇਹ ਇੱਥੇ ਘੁੰਮ ਕੇ ਥੱਲਿਓਂ ਨੇ ਇਹਦੇ ਪੈਰ ਕੱਢ ਦਿੱਤੇ। ਪੈਰ ਕੱਢਣ ਤੋਂ ਬਾਅਦ ਇਹ ਜਿਹੜੀ ਉਤਲੀ ਧਿਰ ਹੈ ਉਹ ਸਾਰੀ ਥੱਲੇ ਬਹਿ ਗਈ ਹੈ। ਆਪਾਂ ਇੱਥੋਂ ਦੇ ਠੇਕੇਦਾਰ ਨਾਲ ਗੱਲਬਾਤ ਕਰਦੇ ਹਾਂ ਵੀ ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਹੋਊਗਾ, ਕਿਉਂਕਿ ਵਿਭਾਗ ਦੇ ਅਧਿਕਾਰੀ ਵੀ ਲੱਗੇ ਹੋਏ ਨੇ, ਪਰ ਠੇਕੇਦਾਰ ਵੀ ਲੱਗੇ ਹੋਏ ਨੇ, ਆਮ ਲੋਕ ਵੀ ਲੱਗੇ ਹੋਏ ਨੇ। ਦੇਖੋ, ਮਿੱਟੀ ਦੀਆਂ ਟਰਾਲੀਆਂ ਆ ਰਹੀਆਂ, ਬੋਰੇ ਜਿਹੜੇ ਆ ਉਹ ਭਰੇ ਜਾ ਰਹੇ ਆ। ਤਾਂ ਠੇਕੇਦਾਰ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਆਖਰ ਜਿਹੜੀ ਇਹ ਸਥਿਤੀ ਹੁਣ ਬਣ ਗਈ ਹੈ ਤੇ ਇਹੋ ਜਿਹੀ ਸਥਿਤੀ ਦੇ ਵਿੱਚ ਹੁਣ ਅੱਗੇ ਉਹ ਕੀ ਕਰਨਗੇ। ਸੋ ਇਸ ਪਾਸਿਓਂ ਜਿਹੜਾ ਹੈਗਾ ਉਹ ਲੋਕਾਂ ਨੇ, ਵਿਭਾਗ ਨੇ ਆ ਕੇ ਜਿਹੜਾ ਹੈਗਾ ਉਹ ਸਾਰਾ ਕੰਟਰੋਲ ਕੀਤਾ। ਹੁਣ ਇਸ ਪਾਸਿਓਂ ਜਿਵੇਂ ਆ ਦੇਖੋ ਤੁਸੀਂ, ਖੁਰ ਗਿਆ ਸੀਗਾ। ਮੈਡਮ, ਇਹ ਕੀ ਸਥਿਤੀ ਬਣਦੀ ਆ ਕਿ ਪਹਿਲਾਂ ਉਧਰੋਂ ਠੀਕ ਕੀਤਾ, ਹੁਣ ਇਧਰੋਂ ਸਾਰਾ ਗਿਰ ਗਿਆ?
ਇਧਰੋਂ ਨਾ ਸਤਲੁਜ ਦਰਿਆ ਦੀ ਜਿਹੜੀ ਇਹ ਕ੍ਰੀਕ ਆਉਂਦੀ ਹੈ ਤੇ ਪਾਣੀ ਆ ਕੇ ਸਿੱਧਾ ਹਿੱਟ ਕਰਦਾ। ਇੱਥੇ ਪਹਿਲਾਂ ਇੱਕ ਰਿਟੇਨਿੰਗ ਵਾਲ ਹੁੰਦੀ ਸੀ ਜੋ ਕਿ ਟੁੱਟ ਚੁੱਕੀ ਹੈ, 2023 ਵਿੱਚ ਟੁੱਟ ਗਈ ਸੀਗੀ। ਇੱਥੇ ਪੂਰਾ ਪਾਰਟ ਜਿਹੜਾ ਹੈਗਾ ਉਹ ਰੁੜ ਗਿਆ ਸੀਗਾ 2023 ਵਿੱਚ, ਤੇ ਅਸੀਂ ਡਿਪਾਰਟਮੈਂਟ ਨੇ ਉਦੋਂ ਵੀ ਇਹਨੂੰ ਰਿਪੇਅਰ ਕਰਾਇਆ ਸੀ ਟੈਂਪਰੇਰੀਲੀ। ਅਸੀਂ ਥੱਲੇ ਬੈਗਸ ਫਿਲ ਕਰਕੇ ਕ੍ਰੇਟਸ ਬੰਨ੍ਹ ਬੰਨ੍ਹ ਕੇ ਰੱਖੇ ਆ ਤਾਂ ਕਿ ਜਿਹੜਾ ਇਹ ਹੈਗਾ ਜਿਹੜਾ ਲਿੰਕ ਹੈ ਨਾ ਪਿੰਡ ਦਾ ਫਿਰੋਜ਼ਪੁਰ ਨਾਲੋਂ ਨਾ ਰੁੜੇ।
ਜੇ ਆਪਾਂ ਇਧਰਲੇ ਪਾਸੇ ਇਹ ਪੁਲ ਟੁੱਟ ਜਾਂਦਾ ਤੇ ਕਿੰਨੇ ਕੁ ਪਿੰਡ ਪ੍ਰਭਾਵਿਤ ਹੁੰਦੇ ਨੇ?
ਇੱਧਰ 10 ਤੋਂ 12 ਪਿੰਡ ਹੈਗੇ ਆ ਜਿਹੜੇ ਕਿ ਜਿਨ੍ਹਾਂ ਦਾ ਇਹੀ ਇੱਕ ਰਸਤਾ ਆ ਫਿਰੋਜ਼ਪੁਰ ਨਾਲ ਕਨੈਕਟ।
ਇਹ ਜਿਹੜੀ ਜਗ੍ਹਾ ਬੈਠ ਗਈ ਆ, ਇਹਦਾ ਰੀਜ਼ਨ ਵੀ ਇਹੀ ਹੈ ਕਿ ਥੱਲਿਓਂ ਪਾਣੀ ਘੁੰਮ ਕੇ ਜਿਹੜਾ ਇਹਨੂੰ ਕੋਈ ਹਿੱਟ ਕਰਦਾ?
ਹਾਂਜੀ, ਇਹਦਾ ਇਹੀ ਰੀਜ਼ਨ ਹੈ ਕਿ ਜਿਹੜਾ ਪਾਣੀ ਆ ਉਹ ਇੱਧਰ ਵੀ ਆ ਕੇ ਹਿੱਟ ਕਰਦਾ, ਇੱਥੇ ਇੱਧਰ ਆ ਕੇ ਵੀ ਉਹ ਪਿੱਛੇ ਤੱਕ ਤੁਸੀਂ ਦੇਖੋਗੇ ਪਾਣੀ ਘੁੰਮਦਾ ਆ ਇੱਥੋਂ ਤੇ ਫਿਰ ਅੱਗੇ ਜਾਂਦਾ ਤੇ ਨੀਚੇ ਉਹ ਮਿੱਟੀ ਖੋਰੀ ਜਾਂਦਾ ਜਦੋਂ ਹਾਂਜੀ ਹਾਂਜੀ ਹਾਂਜੀ, ਅਸੀਂ ਹਾਂਜੀ ਉਵੇਂ ਸੇਮ ਦੁਬਾਰਾ ਕਾਰਵਾਈ ਕਰਨ ਲੱਗੇ ਹਾਂ ਅਸੀਂ।
ਨੀਚੇ ਪੈਰ ਉਹਨੇ ਕੱਢ ਦਿੱਤੇ ਆ, ਉੱਤੋਂ ਇਹ ਬੈਠ ਗਈ ਆ। ਹੁਣ ਇਹ ਤੇ ਦੁਬਾਰਾ ਫਿਰ ਸਾਰੀ ਕਾਰਵਾਈ ਉਵੇਂ ਚੱਲੂਗੀ?
ਸਾਰਾ ਮਟੀਰੀਅਲ ਸਾਡਾ ਇੱਥੇ ਹੀ ਸਾਈਟ ਤੇ ਹੀ, ਅਸੀਂ ਦਿਨ ਰਾਤ ਲੱਗੇ ਹੋਏ ਹਾਂ ਡਿਪਾਰਟਮੈਂਟ, ਤੇ ਅਸੀਂ ਇਹਨੂੰ ਜਲਦ ਤੋਂ ਜਲਦ ਰਿਪੇਅਰ ਕਰਵਾ ਦਿੰਦੇ ਪਏ ਹਾਂ।
ਬਿਲਕੁਲ, ਸਾਡੇ ਨਾਲ ਠੇਕੇਦਾਰ ਵੀ ਮੌਜੂਦ ਨੇ। ਸਰ, ਪਹਿਲਾਂ ਜਿਹੜਾ ਉਧਰਲਾ ਪਾਸਾ ਟੁੱਟ ਜਾਂਦਾ, ਹੁਣ ਇਧਰਲਾ ਪਾਸਾ ਟੁੱਟ ਜਾਂਦਾ, ਇਹ ਕੀ ਮੰਨ ਲਓ ਪਾਣੀ
ਇਹ ਟੁੱਟਾ ਨਹੀਂ ਜੀ, ਇਹ ਟੁੱਟਾ ਸੀ 2023 ਦੇ ਵਿੱਚ, ਹੁਣ ਨਹੀਂ ਟੁੱਟਾ। 2023 ਦੇ ਵਿੱਚ ਇਹ ਇੱਥੋਂ ਲੈ ਕੇ ਪੂਰੀ ਅਪਰੋਚ ਰੁੜ ਗਈ ਸੀ।
ਅੱਛਾ।
ਜਦੋਂ 2000 ਰੁੜ ਗਈ ਸੀ ਤੇ ਪਿਛਲੇ 20-22 ਪਿੰਡਾਂ ਦਾ ਰਸਤਾ ਕੱਟਿਆ ਗਿਆ ਸੀ, ਕਿਉਂਕਿ ਉਦੋਂ ਪਾਣੀ ਦਾ ਵਹਾਅ ਬਹੁਤ ਤੇਜ਼ ਸੀ। ਉਦੋਂ ਇੱਥੇ ਲੋਕਾਂ ਨੂੰ ਕੱਢਣ ਵਾਸਤੇ, ਜਿਹੜੇ ਨਹੀਂ ਜਾ ਰਹੇ ਸੀ ਉਹਨਾਂ ਵਾਸਤੇ ਰਾਸ਼ਨ ਪਹੁੰਚਾਉਣ ਵਾਸਤੇ ਇੱਥੇ BSF ਦੀ ਮਦਦ ਨਾਲ ਲੈ ਕੇ B&R ਦੁਆਰਾ ਇੱਕ ਆਰਜੀ ਪੁਲ ਬਣਾਇਆ ਗਿਆ ਸੀ ਸਟੀਲ ਦਾ, ਉਹਨਾਂ 'ਚ ਉਹਨਾਂ ਨੂੰ ਕੱਢਿਆ ਗਿਆ ਸੀ। ਉਦੋਂ ਬਾਅਦ 2 ਮਹੀਨੇ ਬਾਅਦ ਪਾਣੀ ਜਦੋਂ 1.5 ਮਹੀਨੇ ਲਹਿ ਗਿਆ ਸੀ, ਉਦੋਂ ਬਾਅਦ ਸਟੀਲ ਨੂੰ ਪੁਲ ਨੂੰ ਢਾਹ ਕੇ ਇੱਥੇ ਇਸ ਤਰ੍ਹਾਂ ਹੀ ਬੋਰੀਆਂ ਦੇ ਬੰਕਰ ਲਗਾ ਕੇ, ਕਰੇਟ ਲਗਾ ਕੇ ਇਹਨੂੰ ਬੰਨ੍ਹਤਾ ਸੀ ਸਾਰਾ। ਜਿਹੜਾ ਕੱਲ੍ਹ ਅਸੀਂ ਕੀਤਾ ਸੀ, ਇਹ ਉਸ ਪੁਲ ਠੀਕ ਸੀਗਾ। ਇਹ ਸਾਡਾ ਪ੍ਰਸ਼ਾਸਨ ਨੇ ਇੱਕ ਵਾਰੀ ਫਿਰ ਫਲੱਡ ਆਇਆ ਤਾਂ ਉਹਨੇ ਪ੍ਰਸ਼ਾਸਨ ਮਤਲਬ DC madam ਜੋ ਵੀ ਪੰਜਾਬ ਸਰਕਾਰ ਦਾ ਫਿਰੋਜ਼ਪੁਰ ਦਾ, ਉਹਨਾਂ ਨੇ ਆਪਦੀ ਦੇਖ ਰੇਖ 'ਚ ਦੇਖਿਆ ਵੀ ਇਹਨੂੰ ਥੋੜ੍ਹਾ ਜਿਹਾ ਚੌੜਾ ਹੋਰ ਕਰ ਦਿਓ, ਇਹਦੇ ਤੇ ਵਧੀਆ ਬਣਾ ਦਿਓ ਤਾਂ ਕਿ ਇਹ ਟੁੱਟੇ ਨਾ। ਉਹਨਾਂ ਦੇ ਕਹਿਣ ਤੇ ਇਹਨੂੰ ਥੋੜ੍ਹਾ ਜਿਹਾ ਹੋਰ ਅੱਗੇ ਕਰਕੇ ਇਹਦੇ ਥੱਲੇ ਪੱਥਰ ਸਟੋਨ ਲਗਾ ਕੇ ਇਹਨੂੰ ਹੋਰ ਅੱਗੇ ਚੌੜਾ ਕਰਤਾ ਵੀ ਤਾਂ ਕਿ ਜੇ ਕੋਈ ਹਾਲਾਤ ਵਿਗੜਦੇ ਨੇ ਤੇ ਐਮਰਜੈਂਸੀ ਇਹਨਾਂ ਨੂੰ ਆਪਾਂ ਮੌਕੇ ਤੇ ਸੰਭਾਲ ਸਕੀਏ।
ਥੱਲੇ ਉਹਦੀ ਧਿਰ ਜਿਹੜੀ ਆ ਹੋਰ ਚੌੜੀ
ਹੋਰ ਚੌੜੀ ਕਰਤੀ, ਉਹ ਚੌੜੀ ਕਰਤੀ, ਇਧਰੋਂ ਪਾਣੀ ਲੰਘਣ ਨਹੀਂ ਦੇ ਰਹੇ। ਫਿਰ ਵੀ ਥੋੜ੍ਹਾ ਪਾਣੀ ਪਿਛਲੇ ਨਾਲ ਜ਼ਿਆਦਾ ਹੈ, ਪਰ ਫਿਰ ਵੀ ਬਚਾਅ ਹੈ। ਹੁਣ ਥੋੜ੍ਹਾ ਜਿਹਾ ਰਾਤੀ ਬਾਰਿਸ਼ ਪਈ ਸੀ ਕੱਲ੍ਹ ਇੱਥੇ, ਤੇ ਥੋੜ੍ਹਾ ਜਿਹਾ ਉੱਥੋਂ ਜਾ ਕੇ ਫਿਰ ਦੀਵਾਰ ਦੇ ਨਾਲ ਇਹਨੂੰ ਕੁਛ ਲੱਗਿਆ। ਸਥਿਤੀ ਕੰਟਰੋਲ ਹੈ, ਕੋਈ ਮੁਸ਼ਕਲ ਨਹੀਂ ਹੈਗੀ। ਹੁਣ ਉਹ ਜਿਸ ਤਰ੍ਹਾਂ ਇਹ ਬੰਨ ਲਾ ਕੇ ਲਾਇਆ, ਉਸ ਤਰ੍ਹਾਂ ਇਹਨੂੰ ਵੀ ਰਸਤਾ ਬਣਾ ਦਿੱਤਾ ਜਾਏਗਾ।
ਕਰੀਬ ਮੈਨੂੰ ਲੱਗਦਾ ਇੱਕ ਮਰਲਾ ਥਾਂ ਜਿਹੜਾ ਕਹਿ ਸਕਦੇ ਆ, 1.5 ਮਰਲਾ ਬਹਿ ਗਿਆ।
ਹਾਂਜੀ ਹਾਂਜੀ ਹਾਂਜੀ, ਬਹਿ ਗਿਆ ਜੀ। ਹਾਂਜੀ ਹਾਂਜੀ।
ਕਾਰਵਾਈ ਇੱਥੇ ਜਾਰੀ ਹੈ?
ਕਾਰਵਾਈ ਜਾਰੀ, ਕੋਈ ਮੁਸ਼ਕਲ ਨਹੀਂ, ਇਹ ਜਾਂਦਾ ਨਹੀਂ, ਕਿਉਂਕਿ ਇਹ ਜਿਹੜਾ ਬੇਸ ਹੈ ਨਾ ਜੀ ਆਹ ਵਾਲਾ, ਇਹਦੇ ਅੰਦਰ ਬੰਕਰ ਬਣੇ ਹੋਏ ਨੇ।
ਅੱਛਾ।
ਤੇ ਇਹ ਜਦੋਂ ਆਹ ਪੁਲ ਬਣਿਆ ਸੀ, ਇਹ ਆਰਮੀ ਨੇ ਬਣਾਇਆ ਸੀ, ਆਰਮੀ ਦੇ ਅੰਡਰ ਆਉਂਦਾ ਹੈ। ਉਹਨਾਂ ਨੇ ਰਿਟੇਨਿੰਗ ਵਾਲ ਆਪਦੀ ਇਧਰ ਬਣਾਈ ਸੀ ਵੀ ਪਾਣੀ ਨਾ ਜਾਵੇ, ਉਹ ਰਿਟੇਨਿੰਗ ਵਾਲ ਡਿੱਗ ਪਈ। ਫਿਰ ਇਹ ਜਿਹੜੀ ਅਪਰੋਚ ਇਹ B&R ਕੋਲ ਆਉਂਦੀ ਏ। ਉਹ ਫਿਰ B&R ਨੇ ਆਪਦੀ ਮਤਲਬ ਪ੍ਰਸ਼ਾਸਨ ਨੇ B&R ਦੀ ਡਿਊਟੀ ਲਾਈ ਸੀ ਵੀ ਤੁਸੀਂ ਆਹ ਕੰਮ ਨੂੰ ਸੰਭਾਲੋ। ਉਹ ਮੈਂ B&R ਦਾ ਕੰਟਰੈਕਟਰ ਆ, ਉਹ ਮੈਡਮ ਆਏ ਆ। ਅਸੀਂ ਜਦੋਂ ਦਾ ਪਾਣੀ ਆ ਰਿਹਾ 25-26 ਤਰੀਕ ਤੋਂ ਅਸੀਂ ਇੱਥੇ ਹੀ ਬੈਠੇ ਹੋਏ ਹਾਂ, ਸਾਰਾ ਪ੍ਰਸ਼ਾਸਨ, ਵੀ 22 ਪਿੰਡ ਜਿਹੜੇ ਅੰਦਰਲੇ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ, ਉਹਨਾਂ ਨੂੰ ਸਾਰੇ ਪੁਲ ਨੂੰ ਮਤਲਬ ਜਦੋਂ ਵੀ 24 ਘੰਟੇ ਇੱਥੇ ਹੀ ਹੁੰਦੇ ਹਾਂ ਅਸੀਂ।
ਬਿਲਕੁਲ ਜੀ, ਬਿਲਕੁਲ ਹੋਣਾ ਵੀ ਚਾਹੀਦਾ, ਕਿਉਂਕਿ ਵਿਭਾਗ ਵੀ ਇਸੇ ਕਰਕੇ ਹੁੰਦਾ ਤੇ ਜਿਹੜੇ ਠੇਕੇਦਾਰ ਉਹ ਵੀ ਇਸੇ ਕਰਕੇ ਹੁੰਦੇ ਆ। ਔਰ ਬੀਤੀ ਰਾਤ ਜਿਹੜੀ ਬਾਰਿਸ਼ ਹੋਈ ਆ ਉਹਦੇ ਨਾਲ ਤੇ ਥੱਲਿਓਂ ਪਾਣੀ ਦਈ ਘੁੰਮਣ ਘੇਰੀ ਦੇ ਨਾਲ ਥੱਲਿਓਂ ਇਹਦੇ ਪੈਰ ਜਿਹੜੇ ਹਿੱਲ ਗਏ ਤੇ ਆਹ ਜਿਹੜਾ ਥਾਂ ਆ, ਜਿਹੜਾ ਹਜਾਰੇ ਵਾਲਾ ਪੁਲ ਆ, ਜੇ ਇਹਨੂੰ ਨੁਕਸਾਨ ਹੁੰਦਾ ਤੇ ਅੱਗੋਂ ਕਾਫੀ ਪਿੰਡ ਜਿਹੜੇ ਅਫੈਕਟਡ ਹੁੰਦੇ। ਲੋਕ ਇੱਥੇ ਆ ਗਏ ਨੇ, ਤੁਸੀਂ ਦੇਖੋ ਮਿੱਟੀ ਦੀਆਂ ਟਰਾਲੀਆਂ ਵੀ ਆ ਗਈਆਂ। ਇਹ ਜਿਹੜਾ ਥਾਂ ਅਫੈਕਟਡ ਹੋਇਆ ਇਹਨੂੰ ਦੁਬਾਰਾ ਬਣਾਇਆ ਜਾ ਰਿਹਾ ਹੈ, ਤਾਂ ਬਣਾਇਆ ਵੀ ਜਾਣਾ ਚਾਹੀਦਾ ਕਿਉਂਕਿ ਅੱਗੇ ਬਹੁਤ ਜ਼ਿਆਦਾ ਪਿੰਡ ਜਿਹੜੇ ਆ ਉਹ ਡੁੱਬੇ ਹੋਏ ਤੇ ਉਹਨਾਂ ਲੋਕਾਂ ਦਾ ਇੱਕੋ ਇੱਕ ਲਾਂਘਾ ਜਿਹੜਾ ਇਹੀ ਪੁਲ ਹੈ, ਤਾਂ ਇਹ ਪੁਲ ਜਿਹੜਾ ਹੈਗਾ ਸੁਰੱਖਿਅਤ ਜਿਹੜਾ ਰਹਿਣਾ ਚਾਹੀਦਾ। ਸੋ ਹਜਾਰੇ ਵਾਲਾ ਜਿਹੜਾ ਬੰਨ੍ਹ ਆ, ਇਹਦੀ ਮੇਨ ਟੁੱਟਣ ਦਾ ਰੀਜ਼ਨ ਆ ਉਹ ਇਹ ਆ ਕਿ ਜਿਹੜਾ ਸਾਹਮਣੇ ਪਾਣੀ ਜਿਹੜਾ ਆ ਰਿਹਾ ਨਾ, ਉਹ ਪਾਣੀ ਸਿੱਧਾ ਇਸ ਪੁਲ ਦੇ ਥੱਲਿਓਂ ਲੰਘਣਾ ਚਾਹੀਦਾ।
ਪਾਣੀ ਜਦੋਂ ਇੱਧਰ ਨੂੰ ਘੁੰਮ ਕੇ ਜਾਂਦਾ ਹੈ ਤਾਂ ਇਸ ਏਰੀਏ ਦੇ ਵਿੱਚ ਖੌਰ ਪੈਂਦੀ ਹੈ, ਘੌਰ ਪੈਂਦੀ ਹੈ, ਉਹਨੂੰ ਕਹਿ ਸਕਦੇ ਹੋ ਥੱਲਿਓ ਪਾਣੀ ਜ਼ਮੀਨ ਨੂੰ ਖੋਰਦਾ। ਤਾਂ ਜਿੰਨੇ ਮਰਜ਼ੀ ਬੰਨ ਬੰਨੇ ਜਾਣ, ਇਹ ਕੋਈ ਹਾਲਾਤ ਇਹਦਾ ਹਜਾਰੇ ਵਾਲੇ ਬੰਨ ਦਾ ਨਹੀਂ ਹੋ ਸਕਦਾ। ਜੇ ਹੱਲ ਕਰਨਾ ਹੈ ਤਾਂ ਇੱਥੋਂ ਸਿੱਧੀ ਇੱਕ ਨੋਚ ਬੰਨੀ ਜਾਣੀ ਚਾਹੀਦੀ ਹੈ ਤਾਂ ਕਿ ਜਿਹੜਾ ਪਾਣੀ ਹੈ ਉਹਦੇ ਥੱਲੇ ਦੀ ਲੰਘੇ, ਤੇ ਪੁਲ ਦੇ ਥੱਲੇ ਵੀ ਕੰਕਰੀਟ ਦਾ ਜਿਹੜਾ ਵੱਡਾ ਫਰਸ਼ ਹੋਣਾ ਚਾਹੀਦਾ ਕਿ ਪਾਣੀ ਜਿਹੜਾ ਉਹ ਥੱਲਿਓ ਖੁਰ ਕੇ ਨਾ ਇਸ ਪੁਲ ਨੂੰ ਪਰੇਸ਼ਾਨ ਕਰੇ ਤੇ ਨਾ ਇਸ ਸਾਈਡ ਵਾਲੇ ਬੰਨ ਨੂੰ ਪਰੇਸ਼ਾਨ ਕਰੇ। ਪਾਣੀ ਜਿਹੜਾ ਉਹ ਕੰਕਰੀਟ ਦੇ ਜਿਹੜਾ ਥੱਲੇ ਕੰਕਰੀਟ ਪਾਇਆ ਹੋਊਗਾ ਉਹਦੇ ਉੱਤੋਂ ਦੀ ਜਾਊਗਾ। ਓਨਾ ਚਿਰ ਇਸ ਪੁਲ ਦਾ ਕੋਈ ਹੱਲ ਨਹੀਂ। ਜਿੰਨੇ ਮਰਜ਼ੀ ਇੱਥੇ ਪੈਸੇ ਲਾਈ ਜਾਓ, ਜਿੰਨੇ ਮਰਜ਼ੀ ਠੇਕੇਦਾਰ ਇੱਥੇ ਕੰਮ ਕਰੀ ਜਾਣ, ਜਿੰਨਾ ਚਿਰ ਆਹ ਜਿਹੜੀ ਨੋਚ ਇੱਥੇ ਨਹੀਂ ਵੱਜਦੀ, ਓਨਾ ਚਿਰ ਹਜਾਰੇ ਵਾਲਾ ਪੁਲ ਜਿਹੜਾ ਕਿ 20-25 ਆਪਾਂ ਕਹਿ ਸਕਦੇ ਹਾਂ ਪਿੰਡ ਅੱਗੇ ਜਿਹੜੇ ਇਫੈਕਟ ਹੁੰਦੇ ਆ, ਉਹ ਤਾਂ ਹੀ ਰੁਕ ਸਕਦੇ ਆ ਜੇ ਇੱਥੇ ਨੋਚ ਬੰਨੀ ਜਾਊਗੀ। ਜਿੰਨਾ ਚਿਰ ਇਸ ਬੰਨ ਨੂੰ ਆ ਕੇ ਹਿੱਟ ਵੱਜਦੀ ਹੈ, ਓਨੀ ਦੇਰ ਤੱਕ ਇਸ ਬੰਨ ਨੇ ਖੁਰਨਾ ਹੀ ਖੁਰਨਾ, ਇਹਦਾ ਕੋਈ ਹੱਲ ਨਹੀਂ ਹੈ। ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਲਦ ਇਹ ਸੋਚਣਾ ਚਾਹੀਦਾ ਕਿ ਇੱਥੇ ਜਿਹੜੀਆਂ ਨੋਚਾਂ ਵੱਜਣ ਤਾਂ ਕਿ ਥੱਲਿਓਂ ਜਿਹੜਾ ਪਾਣੀ ਆ ਉਹ ਇਸ ਬੰਨ ਨੂੰ ਖੋਰੇ ਨਾ।